ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਗੱਲ ਕਰਾਂਗੇ ਕਿ ਜਿਹੜੇ ਕੁਝ ਆਗੂ ਵੱਖ-ਵੱਖ ਪਾਰਟੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਆ, ਉਹਨਾਂ ਬਾਰੇ ਗੱਲ ਕਰਾਂਗੇ। ਫਿਰ ਪੰਜਾਬ ਦੇ ਬਹੁਤ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ ਪੁਨਰਗਠਨ ਸਮੇਂ ਉੱਨੀ ਸੌ ਛਿਆਹਠ ਤੋਂ ਇਸੇ ਤਰ੍ਹਾਂ ਹੀ ਲਟਕਦੇ ਆ ਰਹੇ ਆ, ਔਰ ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਫਿਰ ਆਪਾਂ ਗੱਲ ਕਰਾਂਗੇ ਆਤਿਸ਼ੀ, ਜਿਹੜੀ ਦਿੱਲੀ ਦੀ ਸਾਬਕਾ ਚੀਫ ਮਿਨਿਸਟਰ ਵੀ ਰਹਿ ਚੁੱਕੀ ਆ ਔਰ ਇਸ ਵੇਲੇ ਦਿੱਲੀ ਵਿਧਾਨ ਸਭਾ ਵਿੱਚ ਐਲਓਪੀ ਦੀ ਸੇਵਾ ਜਿਹੜੀ ਉਹ ਨਿਭਾ ਰਹੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਰ ਆਪਾਂ ਗੱਲ ਕਰਾਂਗੇ ਅਮਰੀਕਾ, ਸੌਰੀ, ਇੰਗਲੈਂਡ ਦੇ ਵਿੱਚ ਸਿੱਖ ਭਾਈਚਾਰੇ ਦੇ ਨਾਲ ਕਾਫੀ ਨਫ਼ਰਤ ਦੀ ਭਾਵਨਾ ਦੇ ਨਾਲ ਲੋਕ ਜਿਹੜੇ ਆ ਉਹ ਪੇਸ਼ ਆ ਰਹੇ ਆ, ਔਰ ਇਸੇ ਕਰਕੇ ਜਿਹੜਾ ਉੱਥੇ ਸਿੱਖ ਭਾਈਚਾਰਾ ਰਹਿ ਰਿਹਾ ਆ ਉਹ ਬੜਾ ਅਫਸੋਸ ਦੇ ਵਿੱਚ ਹੈ। ਔਰ ਉਹਦੇ ਨਾਲ ਕੁਝ ਲੋਕਾਂ ਦਾ ਕਹਿਣਾ ਆ ਕਿ ਉੱਥੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਵਧੀਆ ਸੇਵਾ ਕਰਨ, ਚਾਹੇ ਉਹ ਫੌਜ ਹੋਵੇ ਚਾਹੇ ਕੋਈ ਹੋਰ ਮਹਿਕਮਾ ਹੋਵੇ, ਵਧੀਆ ਸੇਵਾ ਕਰਨ ਬਦਲੇ ਉਹਨਾਂ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ ਜਿੰਨੇ ਦੇ ਉਹ ਹੱਕਦਾਰ ਹਨ। ਚਲੋ ਆਪਾਂ ਚੱਲਦੇ ਹਾਂ। ਇਹ ਸਭ ਤੋਂ ਪਹਿਲਾਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਆ, ਜਿਨ੍ਹਾਂ ਦਾ ਜਗਮੀਤ ਬਰਾੜ, ਰਿਪਜੀਤ ਤੇ ਓਂਕਾਰ ਸਿੰਘ, ਚਰਨਜੀਤ ਬਰਾੜ, ਇਹ ਜਿਹੜੇ ਲੀਡਰ ਆ ਠੀਕ ਆ, ਕਾਫੀ ਅੱਛੇ ਬੰਦੇ ਆ, ਭਾਜਪਾ ਵਿੱਚ ਚਲੇ ਗਏ, ਇਹਦੇ ਵਿੱਚ ਵੀ ਕੋਈ ਨੁਕਸਾਨ ਨਹੀਂ, ਉਹਨਾਂ ਦੀ ਆਪਣੀ ਇੱਛਾ ਆ। ਲੇਕਿਨ ਜੋ ਵੀ ਬੰਦੇ ਜਾਂ ਲੀਡਰ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਵਿੱਚ ਜਾਂਦੇ ਆ, ਉਹਨਾਂ ਦਾ ਜਿਹੜਾ ਇੱਕ ਨਕਾਤੀ ਪ੍ਰੋਗਰਾਮ ਹੁੰਦਾ ਆ, ਉਹ ਆਪਣੇ ਨਿੱਜੀ ਹਿੱਤਾਂ ਦੇ ਲਈ ਉਹ ਦੂਸਰੀ ਪਾਰਟੀਆਂ ਬਦਲੀ ਕਰਦੇ ਆ, ਔਰ ਉਹਨਾਂ ਕੋਲ ਲੋਕਾਂ ਦਾ ਕੋਈ ਏਜੰਡਾ ਨਹੀਂ ਹੁੰਦਾ, ਕਿਉਂਕਿ ਜੇਕਰ ਲੋਕਾਂ ਦਾ ਏਜੰਡਾ ਅਜਿਹੇ ਲੀਡਰਾਂ ਕੋਲ ਕੋਈ ਨਹੀਂ ਹੁੰਦਾ ਤੇ ਉਹਦਾ ਪੰਜਾਬ ਨੂੰ ਤਾਂ ਕੋਈ ਫਾਇਦਾ ਹੋਣ ਵਾਲਾ ਨਹੀਂ। ਉਹਨਾਂ ਦੇ ਆਪੋ ਆਪਣੇ ਏਜੰਡੇ ਆ, ਕੋਈ ਕਿਸੇ ਏਜੰਡੇ ਤੇ ਗਿਆ ਹੋਊਗਾ, ਕੋਈ ਕਿਸੇ ਏਜੰਡੇ ਤੇ ਗਿਆ ਹੋਊਗਾ। ਲੇਕਿਨ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਕਿ ਇਹਨਾਂ ਲੀਡਰਾਂ ਨੇ ਕੋਈ ਪੰਜਾਬ ਦਾ ਸਵਾਰਨਾ ਆ, ਅਜਿਹੀ ਗੱਲ ਸ਼ਾਇਦ ਕੋਈ ਆਸ ਰੱਖਣ ਵਾਲੀ ਗੱਲ ਨਹੀਂ।
ਔਰ ਅਜੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਜਾ ਕੇ ਜੰਮੇ ਆ ਔਰ ਉਹਨਾਂ ਦਾ ਸਫ਼ਰ ਅਜੇ ਜ਼ੀਰੋ ਤੋਂ ਸ਼ੁਰੂ ਹੋ ਕੇ ਫਿਰ ਅੱਗੇ ਅੱਗੇ ਵਧਣਾ ਆ, ਜੇਕਰ ਉਹ ਮਿਹਨਤ ਕਰਦੇ ਰਹੇ। ਲੇਕਿਨ ਇੱਥੇ ਇੱਕੋ ਹੀ ਚੀਜ਼ ਪੁੱਛਣੀ ਬਣਦੀ ਆ ਵੀ ਉਹ ਕਿਹੜੀ ਭਾਵਨਾ ਦੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ। ਆਇਆ ਉਹਨਾਂ ਦੇ ਕੋਲ ਲੋਕਾਂ ਦੇ ਮੁੱਦੇ ਆ ਜਿਨ੍ਹਾਂ ਨੂੰ ਉਹ ਉਠਾ ਕੇ ਉਹਨਾਂ ਮੁੱਦਿਆਂ ਨੂੰ ਹੱਲ ਕਰਨਾ ਚਾਹੁੰਦੇ ਆ, ਜਾਂ ਉਹਨਾਂ ਦੇ ਇਹ ਇਹਦੇ ਵਿੱਚ ਉਹਨਾਂ ਦੀ ਉਹਨਾਂ ਦਾ ਆਪਣਾ ਕੋਈ ਸਵਾਰਥ ਹੈ। ਇਹ ਗੱਲ ਤਾਂ ਉਹ ਹੀ ਚੰਗੀ ਤਰ੍ਹਾਂ ਜਾਣਦੇ ਹੋਣਗੇ। ਲੇਕਿਨ ਇੱਕ ਗੱਲ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਵੀ ਲੀਡਰ ਚਾਹੇ ਕੋਈ ਵੀ ਹੋਵੇ, ਜਦੋਂ ਇੱਕ ਪਾਰਟੀ ਚੋਂ ਦੂਜੀ ਪਾਰਟੀ ਵਿੱਚ ਜਾਂਦਾ ਆ, ਇੱਕ ਤਾਂ ਉਹਦੀ ਕੀਮਤ ਘਟ ਜਾਂਦੀ ਹੈ, ਦੂਜਾ ਲੋਕ ਅਜਿਹੇ ਲੀਡਰਾਂ ਨੂੰ ਬਰਦਾਸ਼ਤ ਨਹੀਂ ਕਰਦੇ, ਔਰ ਤੀਸਰਾ ਉਹ ਇੱਕ ਕਿਸਮ ਦੇ ਆਪਣਾ ਜਿਹੜਾ ਸਿਆਸੀ ਜ਼ਿੰਦਗੀ ਹੁੰਦੀ ਆ ਉਹ ਨਵੀਂ ਪਾਰਟੀ ਵਿੱਚ ਜਾ ਕੇ ਸ਼ੁਰੂ ਹੁੰਦੀ ਆ। ਤੋ ਇਸ ਕਰਕੇ ਜਿਹੜੇ ਦੂਜੇ ਵੀ ਲੀਡਰ ਸਾਹਿਬਾਨ ਹੁੰਦੇ ਆ ਉਸ ਪਾਰਟੀ ਵਿੱਚ, ਉਹ ਨਵੇਂ ਆਏ ਬੰਦੇ ਦੇ ਪੈਰ ਨਹੀਂ ਲੱਗਣ ਦੇਣਾ ਚਾਹੁੰਦੇ। ਸੋ ਸਾਡੀ ਇਹਨਾਂ ਨੂੰ ਕਾਮਨਾ ਆ ਕਿ ਇਹ ਜਿੱਥੇ ਵੀ ਗਏ ਆ ਵਧੀਆ ਤਰੀਕੇ ਦੇ ਨਾਲ ਅੱਛੇ ਲੀਡਰ ਬਣ ਕੇ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਕਰਨਗੇ। ਹੁਣ ਜਿਹੜੀ ਅਗਲੀ ਗੱਲ ਹੈ, ਅਗਲੀ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਮੈਡਮ ਆਤਿਸ਼ੀ ਵੱਲੋਂ ਜੋ ਕੁਛ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਕੁਝ ਗਲਤ ਸ਼ਬਦ ਵਰਤੇ ਸਨ, ਉਹਨਾਂ ਦਾ ਕਾਫੀ ਜਿਹੜਾ ਰੌਲਾ ਗੋਲਾ ਆ ਪੰਜਾਬ ਵਿੱਚ ਵੀ ਆ, ਦਿੱਲੀ ਵਿੱਚ ਵੀ ਆ ਔਰ ਪੂਰੇ ਸਿੱਖ ਭਾਈਚਾਰੇ ਦੇ ਵਿੱਚ ਵੀ ਆ। ਔਰ ਪੰਜਾਬ ਸਟੇਟ ਕੀ ਕਰਦੀ ਆ, ਦਿੱਲੀ ਸਟੇਟ ਕੀ ਕਰਦੀ ਆ, ਜਾਂ ਇਹਨਾਂ ਨੇ ਕੀ ਕਰਨਾ, ਇਸ ਗੱਲ ਦਾ ਵੀ ਸਾਨੂੰ ਕੋਈ ਜਾਣਕਾਰੀ ਤਾਂ ਨਹੀਂ। ਲੇਕਿਨ ਇੱਕ ਗੱਲ ਸਪਸ਼ਟ ਹੈ ਕਿ ਦਿੱਲੀ ਦੇ ਵਿੱਚ ਉਹਦਾ ਵਕੂਆ ਕਿਸੇ ਚੀਜ਼ ਦਾ ਹੋਵੇ ਔਰ ਜਲੰਧਰ ਵਿੱਚ ਆਣ ਕੇ ਉਹਦੀ ਐਫ ਆਈ ਆਰ ਦਰਜ ਹੋਵੇ, ਇਹ ਗੱਲ ਜਿਹੜੀ ਆ ਸਾਡੇ ਗੱਲ ਤੋਂ ਨਹੀਂ ਥੱਲੇ ਜਾ ਰਹੀ। ਸੋ ਇਹਦੇ ਵਿੱਚ ਅੱਜ ਮੈਂ ਇੱਕ ਬੜਾ ਹੀ ਵਧੀਆ ਕਾਰਕੁਨ ਹੈਗੇ ਆ ਇੰਗਲੈਂਡ ਦੇ, ਸਰਦਾਰ ਮੇਜਰ ਸਿੰਘ ਸੰਧੂ, ਉਹ ਵੀ ਕਿਸੇ ਗੌਰਮੈਂਟ ਫੋਰੈਂਸਿਕ ਲੈਬ ਤੋਂ ਕੋਈ ਆਤਿਸ਼ੀ ਦੀ ਵੀਡੀਓ ਬਾਰੇ ਕੋਈ ਕਮੈਂਟਸ ਲੈ ਕੇ ਆਏ ਸਨ, ਜਿਹੜੇ ਉਹ ਲੋਕਾਂ ਨੂੰ ਦਿਖਾ ਰਹੇ ਸਨ। ਸੋ ਸਾਨੂੰ ਇਸ ਗੱਲ ਦੀ ਤਾਂ ਜਾਣਕਾਰੀ ਨਹੀਂ ਕਿਹੜੀ ਗੱਲ ਦੇ ਬੇਸ ਬਣਾ ਕੇ ਉਹਨਾਂ ਨੇ ਆਤਿਸ਼ੀ ਨੂੰ ਸਾਫ਼ ਬਰੀ ਕਰ ਦਿੱਤਾ। ਔਰ ਪਹਿਲੀ ਗੱਲ ਇਹ ਆ ਕਿ ਜਦ ਇਹ ਭਾਣਾ ਦਿੱਲੀ ਦੇ ਵਿੱਚ ਵਾਪਰਿਆ ਤਾਂ ਉਹਦੀ ਐਫ ਆਈ ਆਰ ਜਲੰਧਰ ਵਿੱਚ ਦਰਜ ਕਰਾਉਣ ਦਾ ਕੀ ਮਤਲਬ ਹੈ? ਇਹਨਾਂ ਗੱਲਾਂ ਦਾ ਜਵਾਬ ਜਿਹੜਾ ਆ ਉਹ ਇਹਨਾਂ ਲੀਡਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੀਦਾ ਆ। ਔਰ ਇਸ ਉਹਨਾਂ ਦੇ ਜਵਾਬ ਦੇ ਲਈ ਔਰ ਪੰਜਾਬ ਦੇ ਲੋਕ ਅਜੇ ਉਡੀਕ ਉਡੀਕ ਰਹੇ ਹਨ ਔਰ ਗੁੱਸੇ ਦੀ ਭਾਵਨਾ ਵਿੱਚ ਬੈਠੇ ਹਨ, ਕਿਉਂਕਿ ਇਸ ਨਾਲੋਂ ਭੈੜਾ ਭੈੜਾ ਸ਼ਬਦ ਜਿਹੜਾ ਉਹ ਸਾਡੇ ਗੁਰੂ ਸਾਹਿਬਾਨ ਦੇ ਬਾਰੇ ਕੋਈ ਬੋਲ ਨਹੀਂ ਸਕਦਾ, ਨਾ ਹੀ ਕਿਸ ਅਸੀਂ ਕਿਸੇ ਨੂੰ ਇਸ ਬੋਲਣ ਦੀ ਇਜਾਜ਼ਤ ਦਿੰਦੇ ਹਾਂ। ਸੋ ਉਹਦੇ ਬਾਰੇ ਜਲਦੀ ਫੈਸਲਾ ਹੋਣਾ ਚਾਹੀਦਾ ਆ। ਔਰ ਜਿਹੜੀਆਂ ਗੱਲਾਂ ਵਿੱਚ ਲੋਕਾਂ ਦੇ ਸਵਾਲ ਹੈ ਇਸ ਗੱਲ ਦੇ ਵਿੱਚ, ਉਹਨਾਂ ਬਾਰੇ ਵੀ ਉਹ ਲੀਡਰਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਗੱਲ ਰੱਖਣੀ ਚਾਹੀਦੀ ਆ ਸਪਸ਼ਟ ਤੌਰ ਦੇ ਉੱਤੇ। ਔਰ ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਆ, ਉਹ ਪੰਜਾਬ ਦੇ ਦਾ ਜਦੋਂ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਦੇ ਵਿੱਚ, ਔਰ ਉਦੋਂ ਬਹੁਤ ਸਾਰੇ ਜਿਹੜੇ ਮਸਲੇ ਆ ਪੰਜਾਬ ਦੇ ਉਹ ਹੱਲ ਹੋਣੇ ਬਾਕੀ ਰਹਿ ਗਏ। ਉਹ ਕੋਈ ਲੀਡਰਾਂ ਦੀ ਅਣਗਹਿਲੀ ਕਰਕੇ ਜਾਂ ਸਰਕਾਰ ਦੇ ਬੇਈਮਾਨ ਹੋਣ ਕਰਕੇ, ਪਤਾ ਨਹੀਂ ਇਸ ਗੱਲ ਦਾ ਵੀ ਇਹਦੇ ਕੌਣ ਜ਼ਿੰਮੇਵਾਰ ਹੈ, ਲੇਕਿਨ ਇਹ ਮਸਲੇ ਅਜੇ ਤੱਕ ਵੀ ਜਿਉਂ ਦੀ ਤਿਉਂ ਖੜੇ ਹਨ। ਔਰ ਸਭ ਦਾ ਸਭ ਤੋਂ ਪਹਿਲਾ ਮਸਲਾ ਕੀ ਹੈ? ਪਹਿਲਾ ਮਸਲਾ ਹੈਗਾ ਅਨੰਦਪੁਰ ਸਾਹਿਬ ਦੇ ਮਤੇ ਅਨੁਸਾਰ ਪੰਜਾਬ ਨੂੰ ਵੱਧ ਅਧਿਕਾਰ ਦੇਣੇ ਜਾਂ ਲੈਣੇ। ਮੈਂ ਕੀ ਪੁੱਛ ਸਕਦਾ ਇੱਥੇ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਨੇ ਇਹ ਇਸ ਗੱਲ ਦੀ ਸ਼ੁਰੂਆਤ ਕੀਤੀ ਕਿ ਪੰਜਾਬ ਨੂੰ ਵੱਧ ਅਧਿਕਾਰ ਲੈ ਕੇ ਦੇਣੇ ਆ, ਕੀ ਅਸੀਂ ਇਹ ਪੁੱਛ ਸਕਦੇ ਹਾਂ ਕਿ ਇਹ ਮਾਮਲਾ ਇੰਨੇ ਸਾਲਾਂ ਬਾਅਦ ਵੀ ਅਜੇ ਤੱਕ ਹੱਲ ਕਿਉਂ ਨਹੀਂ ਹੋ ਸਕਿਆ? ਆਇਆ ਉਹਨਾਂ ਦਾ ਇਹ ਮਤਾ, ਇਹ ਮੁੱਦਾ ਚੁੱਕਣ ਦੇ ਵਿੱਚ ਕੋਈ ਬੇਈਮਾਨੀ ਸੀ, ਕੋਈ ਉਹਦੇ ਵਿੱਚ ਸੰਜੀਦਗੀ ਨਹੀਂ ਸੀ, ਜਿਸ ਕਰਕੇ ਇਹ ਮੁੱਦਾ ਅਜੇ ਵੀ ਜਿਉਂ ਦਾ ਤਿਉਂ ਪਿਆ ਆ, ਉਹਨੂੰ ਕੋਈ ਹੱਥ ਲਾਉਣ ਨੂੰ ਵੀ ਇਸ ਵੇਲੇ ਤਿਆਰ ਨਹੀਂ। ਔਰ ਦੂਸਰਾ ਜਿਹੜਾ ਮੇਨ ਮੁੱਦਾ ਆ, ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਸ਼ਾਇਦ ਪੰਜਾਬ ਦਾ ਕੇਸ ਪਹਿਲਾ ਨੰਬਰ ਤੇ ਆ ਕਿ ਜਦੋਂ ਕਿਸੇ ਸਟੇਟ ਦੀ ਰਾਜਧਾਨੀ ਖੋਹ ਕੇ ਉਹ ਉਹ ਉਹਨੂੰ ਅੱਡ ਰੱਖਿਆ ਜਾਵੇ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਚੰਡੀਗੜ੍ਹ ਹੀ ਰਹੇਗੀ, ਲੇਕਿਨ ਇਹਦੇ ਹੁਣ ਯੂਨੀਅਨ ਟੈਰੀਟਰੀ ਇਹਨੂੰ ਬਣਾ ਦਿੱਤਾ ਗਿਆ ਆ, ਜਦ ਕਿ ਇਸ ਨੂੰ ਪੰਜਾਬ ਵਿੱਚ ਸ਼ਾਮਲ ਕਰਨਾ ਚਾਹੀਦਾ। ਇਹਦੇ ਪਿੱਛੇ ਵੀ ਕੁਝ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਔਰ ਇਸ ਗੱਲ ਨੂੰ ਨੇਪਰੇ ਚਾੜ੍ਹਨ ਲਈ ਜਾਂ ਚੰਡੀਗੜ੍ਹ ਨੂੰ ਪੰਜਾਬ ਦੇ ਸ਼ਾਮਲ ਕਰਾਉਣ ਦੇ ਲਈ ਪੰਜਾਬ ਦੀ ਲੀਡਰਸ਼ਿਪ ਵਿੱਚ ਕੋਈ ਇੱਕ ਰਾਏ ਨਹੀਂ, ਕੋਈ ਇੱਕ ਉਹਨਾਂ ਦੀ ਆਵਾਜ਼ ਨਹੀਂ ਔਰ ਨਾ ਹੀ ਉਹ ਇਸ ਪਾਸੇ ਵੱਲ ਯਤਨ ਕਰਦੇ ਆ ਕਿ ਚੰਡੀਗੜ੍ਹ ਦੀ ਜਿਹੜੀ ਰਾਜਧਾਨੀ ਆ ਪੰਜਾਬ ਦੀ, ਉਹਨੂੰ ਵਾਪਸ ਪੰਜਾਬ ਦੇ ਹਵਾਲੇ ਕੀਤਾ ਜਾਵੇ। ਇਹਦੇ ਵਿੱਚ ਵੱਖ-ਵੱਖ ਆਗੂਆਂ ਦੀਆਂ ਵੱਖ-ਵੱਖ ਆਪਣੀਆਂ ਸਮੱਸਿਆਵਾਂ ਹੋਣਗੀਆਂ, ਲੇਕਿਨ ਇੱਕ ਮੁੱਦੇ ਦੇ ਉੱਤੇ ਸਾਰੇ ਸਹਿਮਤ ਹੋਣਗੇ ਕਿ ਚੰਡੀਗੜ੍ਹ ਪੰਜਾਬ ਦਾ ਆ, ਪੰਜਾਬ ਦੀ ਰਾਜਧਾਨੀ ਆ, ਇਸ ਲਈ ਚੰਡੀਗੜ੍ਹ ਨੂੰ ਜਲਦੀ ਤੋਂ ਜਲਦੀ ਪੰਜਾਬ ਦੇ ਹਵਾਲੇ ਕੀਤਾ ਜਾਣਾ ਚਾਹੀਦਾ। ਸੋ ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਆ ਕਿ ਇੰਗਲੈਂਡ ਦੇ ਵਿੱਚ ਜਿਹੜੇ ਸਿੱਖ ਭਾਈਚਾਰਾ ਉੱਥੇ ਰਹਿੰਦਾ ਆ, ਉਹ ਉਹਨਾਂ ਦੀ ਸੋਚ ਹੈ ਕਿ ਉਹਨਾਂ ਦੇ ਨਾਲ ਨਫ਼ਰਤ ਦੀ ਭਾਵਨਾ ਦੇ ਨਾਲ ਵਰਤਾਓ ਕੀਤਾ ਜਾਂਦਾ ਆ, ਚਾਹੇ ਉਹ ਲੋਕ ਅਜਿਹਾ ਰਵੱਈਆ ਕਰਦੇ ਹੋਣ ਜਾਂ ਸਰਕਾਰੀ ਤੌਰ ਦੇ ਉੱਤੇ ਉਹ ਉਹ ਜਿਹੜੇ ਆ ਨਫ਼ਰਤ ਦਾ ਸ਼ਿਕਾਰ ਹੁੰਦੇ ਹੋਣ। ਲੇਕਿਨ ਇਹ ਪਿੱਛੇ ਜਿਹੇ ਇੱਕ ਸਰਵੇ ਕੀਤਾ ਗਿਆ ਸੀ ਕਿ ਕਿੰਨੇ ਕੁ ਪਰਸੈਂਟ ਲੋਕ ਕਹਿੰਦੇ ਆ ਕਿ ਇੰਗਲੈਂਡ ਦੇ ਵਿੱਚ ਰਹਿਣ ਵਾਲੇ ਸਿੱਖਾਂ ਦੇ ਨਾਲ ਨਫ਼ਰਤ ਭਰਿਆ ਜਿਹੜਾ ਵਰਤਾਓ ਆ ਉਹ ਹੁੰਦਾ ਆ। ਉਹ ਜਿਹੜੇ ਸਰਵੇਖਣ ਦੇ ਨਤੀਜੇ ਸਨ ਉਹਦੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਉਣੰਜਾ ਫੀਸਦੀ ਸਿੰਘ ਜਿਹੜੇ ਆ ਉਹ ਸਿੱਖਾਂ ਵਿੱਚ ਵੱਧ ਰਹੀਆਂ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਦੀਆਂ ਕਾਰਵਾਈਆਂ ਆ ਉਹ ਤੋਂ ਬਹੁਤ ਚਿੰਤਤ ਆ। ਔਰ ਬ੍ਰਿਟਿਸ਼ ਸਿੱਖ ਰਿਪੋਰਟ ਜਿਹੜੀ ਆਪਣੇ ਆਪ ਵਿੱਚ ਇੱਕ ਪੂਰਾ ਦਸਤਾਵੇਜ਼ ਹੈ, ਉਹਦੇ ਵਿੱਚ ਦਰਜ ਕੀਤਾ ਗਿਆ ਆ ਕਿ ਜੋ ਸਿੱਖਾਂ ਦੇ ਸਰਵੇਖਣ ਤੋਂ ਬਾਅਦ ਬਾਅਦ ਬਣਾਇਆ ਗਿਆ। ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਵਿੱਚ ਸਿੱਖਾਂ ਦਾ ਕਹਿਣਾ ਆ ਕਿ ਸਿੱਖ ਭਾਈਚਾਰੇ ਦਾ ਝੁਕਾਅ ਜਿਹੜਾ ਸੀ ਉਹ ਚਾਲੀ ਪਰਸੈਂਟ ਸਿੱਖਾਂ ਦਾ ਲੇਬਰ ਪਾਰਟੀ ਵੱਲ ਸੀ, ਪੰਜ ਪਰਸੈਂਟ ਗ੍ਰੀਨ ਪਾਰਟੀ ਵੱਲ ਸੀ ਔਰ ਵੀਹ ਪਰਸੈਂਟ ਕੰਜ਼ਰਵੇਟਿਵ ਪਾਰਟੀ ਵੱਲ ਸੀ। ਔਰ ਸਤਾਹਠ ਪਰਸੈਂਟ ਲੋਕਾਂ ਦਾ ਮੰਨਣਾ ਹੈ ਕਿ ਸਿੱਖਾਂ ਦੇ ਫੌਜ ਵਿੱਚ ਪਾਏ ਗਏ ਯੋਗਦਾਨ ਦੇ ਕਾਰਨ ਉਹਨਾਂ ਨੂੰ ਇੰਗਲੈਂਡ ਦੇ ਵਿੱਚ, ਬਰਤਾਨੀਆ ਦੇ ਵਿੱਚ ਕੋਈ ਬਣਦਾ ਸਨਮਾਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਔਰ ਇਕਿਆਸੀ ਪਰਸੈਂਟ ਲੋਕਾਂ ਦਾ ਕਹਿਣਾ ਆ ਕਿ ਬ੍ਰਿਟਿਸ਼ ਫੌਜ ਵਿੱਚ ਸਿੱਖਾਂ ਦਾ ਇਤਿਹਾਸ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ ਔਰ ਉਹਦੇ ਮੁਕਾਬਲੇ ਤੇ ਸਿੱਖ ਭਾਈਚਾਰੇ ਨੂੰ ਉਹ ਮਾਨ ਸਨਮਾਨ ਜਾਂ ਉਹਨਾਂ ਦੇ ਨਾਲ ਉਹਨਾਂ ਨੂੰ ਤਰੱਕੀ ਦੇ ਕਰਨ ਦੇ ਹੋਰ ਮੌਕੇ ਦੇਣ ਵਾਲੀ ਗੱਲ ਜਿਹੜੀ ਆ ਅਜੇ ਤੱਕ ਵੀ ਬਰਤਾਨੀਆ ਦੇ ਸਿੱਖਾਂ ਦੇ ਸਾਹਮਣੇ ਨਹੀਂ ਆਈ। ਔਰ ਇਹ ਵੀ ਫੌਜ ਵਿੱਚ ਜਿਹੜਾ ਸਿੱਖਾਂ ਦਾ ਇਤਿਹਾਸ ਇਤਿਹਾਸ ਆ ਉਹ ਬਹੁਤ ਮਹੱਤਵਪੂਰਨ ਯੋਗਦਾਨ ਦੇ ਕਾਰਨ ਉਹਨਾਂ ਨੂੰ ਅਜੇ ਤੱਕ ਸਰਕਾਰੀ ਦਰਬਾਰੇ ਉਹ ਅਹੁਦੇ ਨਹੀਂ ਮਿਲ ਸਕੇ ਜਿਨ੍ਹਾਂ ਦੇ ਉਹ ਸਿੱਖ ਭਾਈਚਾਰੇ ਦੇ ਲੋਕ ਉਹ ਯੋਗ ਸਨ। ਸੰਤਾਲੀ ਪਰਸੈਂਟ ਲੋਕ ਜਿਹੜੇ ਸਿੱਖ ਆ ਬਰਤਾਨੀਆ ਦੇ ਵਿੱਚ, ਉਹ ਭਾਰਤ ਤੇ ਪਾਕਿਸਤਾਨ ਵਿੱਚ ਦਿਨੋਂ ਦਿਨ ਵੱਧ ਰਹੀ ਖਿੱਚੋਤਾਣ ਤੋਂ ਬਹੁਤ ਨਾਰਾਜ਼ ਆ ਜਾਂ ਚਿੰਤਤ ਆ, ਕਿਉਂਕਿ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਆ ਸਾਡੇ ਸਿੱਖ ਗੁਰੂਆਂ ਦੇ ਨਾਲ ਸੰਬੰਧਿਤ, ਉਹਨਾਂ ਵਿੱਚੋਂ ਬਹੁਤ ਸਾਰੇ ਪਾਕਿਸਤਾਨ ਦੇ ਵਿੱਚ ਹੋਣ ਕਰਕੇ ਸਿੱਖ ਭਾਈਚਾਰਾ ਜਿੱਥੇ ਜਿੱਥੇ ਵੀ ਵਸਦਾ ਆ ਉਹ ਚਿੰਤਾ ਵਿੱਚ ਹੈ ਕਿ ਅਗਰ ਭਾਰਤ ਤੇ ਪਾਕਿਸਤਾਨ ਦੀ ਲੜਾਈ ਕੋਈ ਸੰਜੀਦਗੀ ਦੇ ਨਾਲ ਲੱਗ ਗਈ ਜਾਂ ਉਹਦੇ ਵਿੱਚ ਜਿਹੜਾ ਹੋਣ ਵਾਲਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੋਇਆ ਜਾਂ ਉੱਥੇ ਐਟਮੀ ਸ਼ਕਤੀ ਦੇ ਬੰਬ ਵਗੈਰਾ ਉੱਥੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਆ, ਤਾਂ ਸਿੱਖ ਭਾਈਚਾਰੇ ਦੇ ਲੋਕ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਇਸ ਲਈ ਚਿੰਤਤ ਹੋਣਗੇ ਕਿਉਂਕਿ ਸਿੱਖ ਗੁਰੂਆਂ ਗੁਰੂ ਸਾਹਿਬਾਨ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਸੰਬੰਧਿਤ ਆ ਉਹ ਸਾਰੇ ਨਹੀਂ, ਲੇਕਿਨ ਬਹੁਤ ਸਾਰੇ ਗੁਰਦੁਆਰਾ ਸਾਹਿਬ ਪਾਕਿਸਤਾਨ ਵਿੱਚ ਆਉਂਦੇ ਆ। ਸੋ ਸਾਨੂੰ ਆਸ ਹੈ ਕਿ ਸਿੱਖ ਭਾਈਚਾਰਾ ਆਪਣੀ ਮਿਹਨਤ, ਇਮਾਨਦਾਰੀ ਤੇ ਸਿਦਕ ਦੇ ਕਰਕੇ ਬਰਤਾਨੀਆ ਦੇ ਵਿੱਚ ਉਹ ਮੱਲਾਂ ਮਾਰੇਗਾ ਜਿਸ ਨੂੰ ਦੁਨੀਆ ਦੇ ਲੋਕ ਹਮੇਸ਼ਾ ਹੀ ਯਾਦ ਰੱਖਣਗੇ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦਾ ਮੈਂ ਇਹ ਮਹੱਤਵਪੂਰਨ ਸ਼ੋਅ ਜਿਹੜਾ ਉਹ ਇੱਥੇ ਹੀ ਬੰਦ ਕਰਦਾ ਹਾਂ। ਕੱਲ੍ਹ ਨੂੰ ਫੇਰ ਹੋਰ ਕਿਸੇ ਟੌਪਿਕ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.